ਪੰਜਾਬ ਦੀ ਪੰਥਕ ਸਿਆਸਤ ਦਿਨੋਂ ਦਿਨ ਨਵੇਂ ਸਮੀਕਰਨ ਬਦਲ ਰਹੇ ਨੇ ਤੇ ਦਿਨੋਂ ਦਿਨ ਅਕਾਲੀ ਦਲ ਜਿਹੜਾ ਇੱਕ ਨਿਘਾਰ ਵੱਲ ਜਾ ਰਿਹਾ। ਦੋ ਦਸੰਬਰ ਨੂੰ ਵੱਡੇ ਫੈਸਲੇ ਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਤੇ ਉਸ ਤੋਂ ਬਾਅਦ ਇੱਕ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤੇ ਦੋ ਹਜ਼ਾਰ ਸਤਾਰਾਂ ਦੀ ਜਿੰਨੀ ਵੀ ਵਜ਼ਾਰਤ ਸੀ ਸਾਰੇ ਅਕਾਲੀ ਵਜ਼ੀਰਾਂ ਤੇ ਅਕਾਲੀ ਵਿਧਾਇਕਾਂ ਨੂੰ। ਉਸ ਤੋਂ ਬਾਅਦ ਇੱਕ ਹੁਕਮਨਾਮਾ ਜਾਰੀ ਹੁੰਦਾ ਹੈ ਕਿ ਅਕਾਲੀ ਦਲ ਦੀ ਨਵੇਂ ਸਿਰੇ ਤੋਂ ਭਰਤੀ ਕੀਤੀ ਜਾਵੇ ਔਰ ਭਰਤੀ ਲਈ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ। ਉਸ ਕਮੇਟੀ ਦੇ ਵਿੱਚੋਂ ਵੀ ਬਹੁਤੇ ਮੋਹਤਬਰ ਅਸਤੀਫੇ ਦੇ ਗਏ ਨੇ ਤੇ ਹੁਣ ਇੱਕ ਇੱਕ ਕਰਕੇ ਜਿਹੜੇ ਹੈਗੇ ਨੇ ਕੁਝ ਅਕਾਲੀ ਆਗੂ ਲੰਬੇ ਸਮੇਂ ਤੋਂ ਜੁੜੇ ਹੋਏ ਸਨ ਅਕਾਲੀ ਦਲ ਨਾਲ, ਉਹ ਵੀ ਅਕਾਲੀ ਦਲ ਛੱਡ ਕੇ ਜਾ ਰਹੇ ਨੇ। ਕਿਉਂ ਛੱਡ ਕੇ ਜਾ ਰਹੇ ਨੇ, ਅੱਗੇ ਭਵਿੱਖ ਕੀ ਹੋਵੇਗਾ, ਕੀ ਅਕਾਲੀ ਦਲ ਦੀਆਂ ਨਵੀਆਂ ਸੰਭਾਵਨਾਵਾਂ ਨੇ, ਗੱਲਬਾਤ ਕਰਾਂਗੇ। ਬੀਤੇ ਦਿਨੀ ਇੱਕ ਹੋਰ ਸੀਨੀਅਰ ਆਗੂ ਅਕਾਲੀ ਦਲ ਦੇ ਕਰਨੈਲ ਸਿੰਘ ਪੀਰ ਮੁਹੰਮਦ ਵੀ ਅਕਾਲੀ ਦਲ ਨੂੰ ਅਸਤੀਫਾ ਦੇ ਗਏ ਨੇ, ਅਲਵਿਦਾ ਆਖ ਗਏ ਨੇ। ਕਿਉਂ ਆਖ ਗਏ ਨੇ? ਕਰਨੈਲ ਸਿੰਘ ਪੀਰ ਮੁਹੰਮਦ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਪੀਰ ਮੁਹੰਮਦ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅਕਾਲੀ ਦਲ ਤੋਂ ਮੋਹ ਭੰਗ ਹੋ ਗਿਆ, ਕੀ ਵਜ੍ਹਾ?
ਅਕਾਲੀ ਦਲ ਤੋਂ ਮੋਹ ਭੰਗ ਨਹੀਂ ਹੋਇਆ ਉਹਨਾਂ ਲੋਕਾਂ ਤੋਂ ਮੋਹ ਭੰਗ ਹੋਇਆ ਜਿਹੜੇ ਪੰਥ ਪ੍ਰਸਤੀ ਦਾ, ਨਿੱਜ ਪ੍ਰਸਤੀ ਦਾ ਪੱਲਾ ਫੜ ਕੇ ਬੈਠ ਗਏ ਨੇ ਔਰ ਜਿਨ੍ਹਾਂ ਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਅਸੀਂ ਕਿਰਾਏ ਪੈ ਚੁੱਕੇ ਹਾਂ, ਬਹੁਤ ਵੱਡੀਆਂ ਗਲਤੀਆਂ ਕਰੀ ਜਾ ਰਹੇ ਹਾਂ।
ਜੀ, ਜੀ,
ਇਤਿਹਾਸ ਨੇ ਕਦੀ ਮਾਫ ਨਹੀਂ ਕੀਤਾ ਕਿਸੇ ਨੂੰ ਵੀ ਜਿਹੜਾ ਵੀ ਗਲਤੀ ਕਰਦਾ।
ਜੀ।
ਤਾਂ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣ ਲਈ ਬੜੀ ਹਰ ਸੰਭਵ ਕੋਸ਼ਿਸ਼ ਕੀਤੀ।
ਹੂੰ
ਜਦੋਂ ਉਹਨਾਂ ਨੇ ਕਿਸੇ ਵੀ ਗੱਲ ਦੇ ਉੱਤੇ ਆਉਣ ਦਾ ਜਿਹੜਾ ਇੱਕ ਹੁੰਦਾ ਹੈ ਕਿ ਇੱਕ ਆਪਾਂ ਨੂੰ ਨਜ਼ਰ ਆਉਂਦਾ ਹੈ ਕਿ ਦੇਖੋ ਜੀ ਕਿਸੇ ਦੀ ਗੱਲ ਸੁਣੀਏ, ਕਿਸੇ ਨੂੰ ਕੁਝ ਕਹੀਏ ਤਾਂ ਵਿੱਚ ਵਿੱਚ ਵਿਚਾਲੇ ਮੇਰਾ ਰਸਤਾ ਨਿਕਲ ਆਉਂਦਾ, ਤਾਂ ਉਹ ਕਿਸੇ ਗੱਲ ਤੇ ਵੀ ਨਹੀਂ ਆਏ।
ਜੀ ਹੂੰ
ਤਾਂ ਫਿਰ ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਅਲਵਿਦਾ ਕਿਹਾ। ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਹੈ, ਖੇਤਰੀ ਪਾਰਟੀ ਹੈ ਔਰ ਇਸ ਪਾਰਟੀ ਦੇ ਲਈ ਤਾਂ ਸਾਡੀ ਜਾਨ ਹਾਜ਼ਰ ਹੈ ਤੇ ਉਸ ਤੋਂ ਮੋਹ ਭੰਗ ਕਦੇ ਹੋ ਹੀ ਨਹੀਂ ਸਕਦਾ।
ਜੀ। ਜੀ। ਜੀ, ਦੋ ਦਸੰਬਰ ਦਾ ਜਿਹੜਾ ਇੱਕ ਫੈਸਲਾ ਹੋਇਆ ਸੀ, ਇਤਿਹਾਸਕ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁੰਦਾ ਹੈ। ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਅੱਜ ਤੱਕ ਕੋਈ ਟਾਲ ਨਹੀਂ ਸਕਿਆ। ਸੁਖਬੀਰ ਬਾਦਲ ਨੇ ਉਹ ਫੈਸਲਾ ਪ੍ਰਵਾਨ ਕੀਤਾ, ਉੱਥੇ ਖੁਦ ਮੰਨਿਆ ਵੀ ਸਾਡੇ ਤੋਂ ਇਹ ਭੁੱਲਾਂ ਹੋਈਆਂ, ਇਹ ਗਲਤੀਆਂ ਹੋਈਆਂ। ਥੋੜ੍ਹੇ ਕੁ ਸਮੇਂ ਬਾਅਦ ਉਹ ਜਿਹੜਾ ਮਾਘੀ ਦੀ ਰੈਲੀ ਤੇ ਕਹਿੰਦੇ ਆ ਕਿ ਅਸੀਂ ਜਾਣਬੁੱਝ ਕੇ ਆਪਣੀ ਝੋਲੀ ਪਾ ਲਈਆਂ, ਇਹ ਕੇਂਦਰ ਦੀਆਂ ਏਜੰਸੀਆਂ ਦੀਆਂ ਚਾਲਾਂ ਸੀ ਜਾਂ ਇਸ ਤਰ੍ਹਾਂ ਉਸ ਤਰ੍ਹਾਂ ਪ੍ਰਚਾਰਿਆ ਗਿਆ ਇਸ ਸਾਰੇ ਨੂੰ। ਕੀ ਸੁਖਬੀਰ ਬਾਦਲ ਮੰਨ ਕੇ ਵੀ ਮੰਨਣ ਨੂੰ ਤਿਆਰ ਨਹੀਂ ਸੀਗੇ ਕਿ ਇਹ ਗਲਤੀਆਂ ਸਾਡੇ ਤੋਂ ਹੋਈਆਂ?
ਇਹ ਬਦਕਿਸਮਤੀ ਵਾਲੀ ਗੱਲ ਏ ਕਿ ਉਹਨਾਂ ਨੂੰ ਇੱਕ ਇੱਕ ਐਸੀ ਓਪਰਚੁਨਿਟੀ ਮਿਲੀ ਸੀ ਕਿ ਜਦੋਂ ਕੋਈ ਵਿਅਕਤੀ ਕਨਫੈਸ਼ਨ ਕਰ ਜਾਂਦਾ ਤਾਂ ਉਸ ਨੂੰ ਜਿਹੜੀਆਂ ਦੁਨਿਆਵੀ ਅਦਾਲਤਾਂ ਦੇ ਵਿੱਚ ਵੀ ਕਈ ਵਾਰੀ ਮਾਫੀ ਮਿਲ ਜਾਂਦੀ ਹੈ।
ਜੀ ਹੂੰ ਹੂੰ।
ਤਾਂ ਇਹ ਤਾਂ ਇੱਕ ਰੂਹਾਨੀ ਅਦਾਲਤ ਸੀ ਜਿੱਥੇ ਕੋਈ ਉਹਨੂੰ ਇਹ ਨਹੀਂ ਸੀ ਕਿ ਕੋਈ ਕੋਈ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ ਜਾਂ ਉਸ ਨੂੰ ਕੋਈ ਰਾਜਨੀਤਿਕ ਤੌਰ ਦੇ ਉੱਤੇ ਕਿਤੇ ਪਾਸੇ ਕੀਤਾ ਗਿਆ ਸੀ।
ਜੀ। ਜੀ।
ਇਹੀ ਕਿਹਾ ਗਿਆ ਸੀ ਕਿ ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ, ਉਹਨਾਂ ਗਲਤੀਆਂ ਕਰਕੇ ਇਸ ਵੇਲੇ ਅਗਵਾਈ ਦੇ ਕਾਬਿਲ ਨਹੀਂ ਰਹੇ ਤੇ ਤੁਸੀਂ ਇੱਕ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਅਸੀਂ ਗਠਿਤ ਕੀਤੀ ਹੈ ਉਸ ਦੀ ਅਗਵਾਈ ਦੇ ਵਿੱਚ ਭਰਤੀ ਕਰੋ।
ਜੀ। ਹੂੰ।
ਭਰਤੀ ਕਰਨ ਤੋਂ ਬਾਅਦ ਜੇ ਲੋਕ ਤੁਹਾਨੂੰ ਦੁਬਾਰਾ ਪ੍ਰਵਾਨ ਕਰ ਲੈਣਗੇ ਤਾਂ ਤੁਸੀਂ ਦੁਬਾਰਾ ਮੈਦਾਨ ਦੇ ਵਿੱਚ ਆ ਸਕਦੇ ਹੋ।
ਹੂੰ।
ਲੇਕਿਨ ਇੱਥੇ ਜਿਹੜੇ ਉਹਨਾਂ ਦੇ ਜਿਹੜੇ ਨਿੱਜ ਪ੍ਰਸਤ ਸਲਾਹਕਾਰ ਨੇ, ਉਹਨਾਂ ਨੇ ਉਹਨੂੰ ਇਹ ਰਾਏ ਦਿੱਤੀ ਕਿ ਜੇ ਇੱਕ ਵਾਰ ਤੁਹਾਡੇ ਕੋਲੋਂ ਇਹ ਜਿਹੜਾ ਔਰਾ ਇਹ ਚਲਾ ਗਿਆ ਪਾਸੇ ਕਿਤੇ, ਤਾਂ ਫਿਰ ਤੁਹਾਨੂੰ ਸ਼ਾਇਦ ਕਦੇ ਮੌਕਾ ਮਿਲੇ ਜਾਂ ਨਾ ਮਿਲੇ।
ਜੀ। ਜੀ। ਜੀ।
ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠ ਗਈ ਏ ਕਿ ਦੇਖੋ ਜੇ ਮੈਂ ਆ ਤੇ ਫਿਰ ਵੀ ਠੀਕ ਏ, ਜੇ ਮੈਂ ਨਹੀਂ ਤੇ ਫਿਰ ਕੁਝ ਵੀ ਨਹੀਂ।
ਹੂੰ। ਜੀ। ਜੀ।
ਸੋ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਤੁਹਾਡੇ ਸਾਹਮਣੇ ਜਿਹੜਾ ਬਣ ਚੁੱਕਾ।
ਪੀਰ ਮੁਹੰਮਦ ਜੀ, ਇੱਕ ਸਵਾਲ ਤੁਹਾਡੇ ਸਭ ਤੇ ਵੀ ਖੜਾ ਹੁੰਦਾ ਜਿਨ੍ਹਾਂ ਨੇ ਤੁਸੀਂ ਅਸਤੀਫੇ ਦਿੱਤੇ ਆ, ਬੇਸ਼ੱਕ ਤੁਸੀਂ ਦਿੱਤਾ ਜਾਂ ਤੁਹਾਡੇ ਨਾਲ ਹੋਰ ਸਾਥੀਆਂ ਨੇ ਅਸਤੀਫੇ ਦਿੱਤੇ ਆ ਜਾਂ ਕੁਝ ਸਮਾਂ ਪਹਿਲਾਂ ਅਸਤੀਫੇ ਦਿੱਤੇ, ਕਿ ਜਿਸ ਦਿਨ ਇਹ ਫੈਸਲਾ ਹੋਇਆ ਸੀ ਦੋ ਦਸੰਬਰ ਵਾਲਾ, ਉਸ ਤੋਂ ਬਾਅਦ ਜਦੋਂ ਤੁਹਾਨੂੰ ਲੱਗ ਰਿਹਾ ਸੀ ਕਿ ਫੈਸਲੇ ਨੂੰ ਮੰਨਿਆ ਨਹੀਂ ਜਾ ਰਿਹਾ, ਅਕਾਲੀ ਦਲ ਦੇ ਉਹ ਆਗੂ ਜਿਨ੍ਹਾਂ ਨੂੰ ਇਹ ਸਜ਼ਾ ਲੱਗੀ ਸੀ, ਬੇਸ਼ੱਕ ਉਹਨਾਂ ਨੇ ਆਪਣੀ ਸਜ਼ਾ ਵੀ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਤੇ ਜਾ ਕੇ ਆਪਣੀ ਪੂਰੀ ਕੀਤੀ, ਪਰ ਉਸ ਤੋਂ ਬਾਅਦ ਵੀ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਸੀ। ਉਸ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਨੂੰ ਉਤਾਰਿਆ ਗਿਆ, ਬਰਖਾਸਤ ਕੀਤਾ ਗਿਆ। ਤੁਸੀਂ ਇਸ ਦਾ ਵਿਰੋਧ ਉਸੇ ਵਕਤ ਕਿਉਂ ਨਾ ਕੀਤਾ?
ਦੇਖੋ, ਇਹ ਨਾ ਤਿੰਨ ਤਿੰਨ ਪਾਰਟ ਸੀ ਉਹ ਸਜ਼ਾ ਦੇ।
ਜੀ।
ਇੱਕ ਪਾਰਟ ਸੀ ਜਿਹਦੇ ਵਿੱਚ ਉਹਨਾਂ ਪੰਜ ਸਿੰਘ ਸਾਹਿਬਾਨ ਨੇ ਕਿਹਾ ਸੀ ਕਿ ਤੁਹਾਨੂੰ ਧਾਰਮਿਕ ਸਜ਼ਾ ਲਾਈ ਗਈ ਏ, ਤੁਸੀਂ ਧਾਰਮਿਕ ਸਜ਼ਾ ਪੂਰੀ ਕਰੋ।
ਜੀ।
ਧਾਰਮਿਕ ਸਜ਼ਾ ਕੀ ਸੀ?
ਜੀ। ਜੀ।
ਕਿ ਬਰਤਨ, ਜੂਠੇ ਬਰਤਨ ਸਾਫ਼ ਕਰਨੇ, ਬਾਥਰੂਮ ਜਾ ਕੇ ਸਾਫ਼ ਕਰਨੇ, ਗੁਰਬਾਣੀ ਦਾ ਸਿਮਰਨ ਕਰਨਾ, ਕੀਰਤਨ ਸੁਣਨਾ ਔਰ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਤੇ ਤੁਸੀਂ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੇ ਆ ਜਿਹੜੇ ਪਵਿੱਤਰ ਸਥਾਨ ਨੇ, ਜਿਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈ, ਮੁਕਤਸਰ ਸਾਹਿਬ ਹੈ, ਫਤਿਹਗੜ੍ਹ ਸਾਹਿਬ ਹੈ, ਕਿ ਤੁਸੀਂ ਉਹ ਸਾਰੀਆਂ ਥਾਵਾਂ ਤੇ ਜਾ ਕੇ ਸੇਵਾ ਕਰਨੀ।
ਜੀ। ਹੂੰ। ਜੀ। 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 ਜੀ।
ਉਹ ਪਾਰਟ ਤਾਂ ਪੂਰਾ ਕਰ ਲਿਆ ਲੀਡਰਸ਼ਿਪ ਨੇ, ਅਸੀਂ ਖੁਦ ਨਾਲ ਜਾ ਕੇ ਕੀਤਾ।
ਜੀ।
ਹਾਲਾਂਕਿ ਸਾਡਾ ਤਾਂ ਕੋਈ ਇਸ ਮਸਲੇ ਦੇ ਵਿੱਚ ਲੈਣ ਦੇਣ ਨਹੀਂ ਸੀ, ਪਰ ਅਸੀਂ ਕਿਉਂਕਿ ਆਪਣੀ ਲੀਡਰਸ਼ਿਪ ਦੇ ਨਾਲ ਜਾ ਕੇ ਉਹ ਪਾਰਟ ਪੂਰਾ ਕੀਤਾ।
ਬਿਲਕੁਲ। ਹੂੰ।
ਲੇਕਿਨ ਜਿਹੜਾ ਦੂਸਰਾ ਪਾਰਟ ਸੀ, ਜਿਹੜਾ ਰਾਜਨੀਤਿਕ ਪਾਰਟ ਸੀ, ਇਹ ਇੱਕ ਰਾਜਨੀਤਿਕ ਸ਼ਕਤੀ ਸੀ, ਸਰਕਾਰ ਸੀ ਸ਼੍ਰੋਮਣੀ ਅਕਾਲੀ ਦਲ ਦੀ, ਜਿਸ ਕਰਕੇ ਵੱਡੀਆਂ ਗਲਤੀਆਂ ਹੋਈਆਂ।
ਹੂੰ। ਜੀ। ਹੂੰ।
ਤਾਂ ਉਹ ਜਿਹੜਾ ਪਾਰਟ ਏ ਉਸ ਨੂੰ ਮੰਨਣ ਤੋਂ ਇਨਕਾਰੀ ਕਰ ਦਿੱਤਾ ਗਿਆ ਔਰ ਉਸ ਦੇ ਲਈ ਜਿੰਨਾ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਹੈ, ਉਨੇ ਹੀ ਉਹਨਾਂ ਦੇ ਜਿਹੜੇ ਸਲਾਹਕਾਰ ਨੇ, ਜਿਹੜੇ ਉਹਨਾਂ ਨੂੰ ਇਹ ਗੱਲ ਕਹਿ ਰਹੇ ਸੀ ਕਿ ਦੇਖੋ ਜੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਹੈ ਉਹ ਤੁਹਾਡੀ ਪਾਰਟੀ ਦੀ ਮਾਨਤਾ ਰੱਦ ਕਰ ਦੇਗਾ, ਤੁਹਾਡਾ ਸਿੰਬਲ ਜਿਹੜਾ ਉਹ ਜ਼ਬਤ ਕਰ ਲਿਆ ਜਾਏਗਾ।
ਹੂੰ ਜੀ, ਹੂੰ ਹੂੰ ਹੂੰ
ਇਹੋ ਜਿਹੀਆਂ ਗੱਲਾਂ ਕਰਕੇ, ਟੁਚਰਾਂ ਡਾਹ ਕੇ, ਬਹਾਨੇ ਬਣਾ ਕੇ ਤੇ ਉਸ ਮਸਲੇ ਤੋਂ ਇਹਨਾਂ ਨੂੰ ਪਾਸੇ ਕੀਤਾ ਗਿਆ।
ਹੂੰ
ਤੇ ਉਹ ਜਿਹੜਾ ਜਦੋਂ ਤੁਸੀਂ ਮੈਨੂੰ ਸਵਾਲ ਕੀਤਾ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ, ਅਸੀਂ ਤਾਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਇਸ ਗੱਲ ਦਾ ਇੱਕ ਫੈਸਲਾ ਲੈ ਲਿਆ ਸੀ ਕਿ ਜੇ ਨਹੀਂ ਮੰਨਦੇ ਤੇ ਫਿਰ ਸਾਡਾ ਅਸਤੀਫਾ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਸਪੋਰਟ ਦੇ ਵਿੱਚ, ਕਿਉਂਕਿ ਪੰਜ ਸਿੰਘ ਸਾਹਿਬਾਨ ਨੇ ਇੱਕ ਫੈਸਲਾ ਕੀਤਾ ਸੀ, ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤੇ ਅਸੀਂ ਸਿੰਘ ਸਾਹਿਬਾਨ ਦੀ ਸਪੋਰਟ ਦੇ ਵਿੱਚ ਦਸ ਜਨਵਰੀ ਨੂੰ ਉਹਨਾਂ ਨੂੰ ਅਸਤੀਫਾ ਦੇ ਆਏ ਸੀ।
ਜੀ। ਹੂੰ ਹੂੰ ਜੀ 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 ਜੀ।
ਔਰ ਉਸ ਅਸਤੀਫੇ ਦੀ ਇੱਕ ਕਾਪੀ ਮੈਂ ਸਿੰਘ ਸਾਹਿਬ ਜੀ ਨੂੰ ਕਿਹਾ ਕਿ ਮੈਂ ਭੂੰਦੜ ਸਾਹਿਬ ਨੂੰ ਵੀ ਭੇਜ ਦੇਣਾ।
ਜੀ।
ਉਹ ਕਹਿੰਦੇ ਜੀ ਕਿ ਤੁਸੀਂ ਅਜੇ ਇਹਨੂੰ ਜਨਤਕ ਨਾ ਕਰੋ, ਹੋ ਸਕਦਾ ਕਿ ਤੁਹਾਡੀ ਲੀਡਰਸ਼ਿਪ ਦੇ ਦਿਮਾਗ ਦੇ ਵਿੱਚ ਜਿਹੜੇ ਗਲਤ ਵਿਚਾਰ ਆ ਰਹੇ ਨੇ ਉਹ ਠੀਕ ਹੋ ਜਾਣ ਤੇ ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਜੇ ਕਿ ਇਹ ਸੱਤ ਮੈਂਬਰੀ ਕਮੇਟੀ ਵੀ ਤੁਹਾਡੀ ਏ, ਤੁਹਾਡੇ ਭਲੇ ਲਈ ਬਣਾਈ ਏ, ਔਰ ਤੁਸੀਂ ਭਰਤੀ ਕਰੋਗੇ, ਨਵੀਂ ਨਰੋਈ ਲੀਡਰਸ਼ਿਪ ਆਵੇਗੀ ਸਾਹਮਣੇ।
ਜੀ ਜੀ ਹੂੰ ਜੀ
ਜੇ ਅੱਜ ਤੁਹਾਡੇ ਤੇ ਕੁਐਸਚਨ ਮਾਰਕ ਏ ਤੇ ਉਹ ਵੀ ਤੁਹਾਡੇ ਵਿੱਚੋਂ ਹੀ ਹੋਣਗੇ।
ਜੀ।
ਤਾਂ ਫਿਰ ਜਦੋਂ ਤੁਸੀਂ ਭਰਤੀ ਕਰ ਲਓਗੇ, ਲੀਡਰਸ਼ਿਪ ਚੁਣ ਲਵੋਗੇ, ਤਾਂ ਹੌਲੀ ਹੌਲੀ ਤੁਹਾਨੂੰ ਵੀ ਮੌਕੇ ਮਿਲ ਜਾਣਗੇ।
ਹੂੰ ਜੀ।
ਲੇਕਿਨ ਉਹ ਉਸ ਗੱਲ ਤੇ ਆਏ ਨਹੀਂ ਗੇ।
ਜੀ। ਪੀਰ ਮੁਹੰਮਦ ਜੀ, ਜਿਨ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹਨਾਂ ਨੂੰ ਬਰਖਾਸਤ ਕੀਤਾ, ਇਹਨਾਂ ਨੂੰ ਬਰਖਾਸਤ ਕਰਨਾ ਆਮ ਵਰਤਾਰਾ ਸੀ ਵੀ ਜਿਸ ਤਰ੍ਹਾਂ ਆਮ ਜਥੇਦਾਰ ਬਦਲੇ ਜਾਂਦੇ ਨੇ, ਜਾਂ ਇਹਦੇ ਪਿੱਛੇ ਵੀ ਇੱਕ ਇਹ ਕਹਿ ਦਈਏ ਵੀ ਬਾਦਲ ਪਰਿਵਾਰ ਦੀ ਜਾਂ ਸੁਖਬੀਰ ਸਿੰਘ ਬਾਦਲ ਦੀ ਇੱਕ ਸਿਆਸੀ ਜਿਹੜੀ ਇੱਕ ਉਹਨਾਂ ਨੇ ਆਪਦੀ ਇੱਕ ਖੇਡ ਖੇਡੀ ਆ?
ਇਹ ਜਿਹੜਾ ਨਾ ਗੁਰਬਾਣੀ ਦਾ ਫਰਮਾਨ ਹੈ, ਹਉਮੈ ਦੀਰਘ ਰੋਗ ਹੈ।
ਜੀ। ਹੂੰ
ਇਹ ਜਿਹੜਾ ਦੀਰਘ ਰੋਗ ਹੈ ਉਹ ਕਈ ਵਾਰ ਬੰਦੇ ਦੀ ਮੱਤ ਬੁੱਧ ਜਿਹੜੀ ਉਹ ਭ੍ਰਿਸ਼ਟ ਕਰ ਦਿੰਦਾ।
ਜੀ।
ਇੱਥੇ ਵੀ ਇਸ ਤਰ੍ਹਾਂ ਦਾ ਹੋਇਆ ਕਿ ਜਿਹੜੇ ਸਿੰਘ ਸਾਹਿਬਾਨਾਂ ਨੇ ਫੈਸਲਾ ਕੀਤਾ ਤੇ ਇਹਨਾਂ ਨੇ ਉਹਨਾਂ ਨੂੰ ਹੀ ਬਰਖਾਸਤ ਕਰ ਦਿੱਤਾ।
ਜੀ ਹੂੰ
ਔਰ ਤਿੰਨ ਸਿੰਘ ਸਾਹਿਬਾਨ ਜਿਹੜੇ ਜਦੋਂ ਬਰਖਾਸਤ ਕੀਤੇ ਗਏ ਤੇ ਨਵੇਂ ਲਾਏ ਗਏ, ਉਸ ਤੋਂ ਬਾਅਦ ਇੱਕ ਐਡਾ ਵੱਡਾ ਨਿਘਾਰ ਹੋਰ ਆ ਗਿਆ ਕਿ ਲੋਕ ਇੱਕ ਲੋਕਾਂ ਨੂੰ ਇਹ ਪਹਿਲਾਂ ਤਾਂ ਇਹ ਯਕੀਨ ਹੀ ਨਹੀਂ ਸੀ ਬਹੁਤਿਆਂ ਨੂੰ ਕਿ ਲੈ ਵੀ ਐਡੀਆਂ ਵੱਡੀਆਂ ਗਲਤੀਆਂ ਵੀ ਕਰ ਸਕਦੇ ਆ।
ਜੀ ਹੂੰ ਜੀ ਬਿਲਕੁਲ।
ਫਿਰ ਜਦੋਂ ਗਲਤੀਆਂ ਮੰਨੀਆਂ ਤੇ ਲੋਕਾਂ ਦੀਆਂ ਮੂੰਹ ਦੇ ਵਿੱਚ ਉਂਗਲਾਂ ਆ ਗਈਆਂ ਕਿ ਅੱਜ ਵੇਖੋ ਜੀ ਇਹਨਾਂ ਨੇ ਉਹ ਸਾਰਾ ਕੁਝ ਮੰਨ ਲਿਆ।
ਜੀ ਜੀ ਜੀ।
ਫਿਰ ਲੋਕਾਂ ਨੇ ਇਹ ਮਹਿਸੂਸ ਕੀਤਾ ਕਿ ਚਲੋ ਇਹਨਾਂ ਨੇ ਗਲਤੀ ਮੰਨ ਲਈ ਏ ਤੇ ਹੁਣ ਇਹ ਸ਼ਾਇਦ ਅੱਗੇ ਤੋਂ ਆਪਣਾ ਸੁਧਾਰ ਕਰ ਲੈਣ।
ਜੀ ਜੀ।
ਲੇਕਿਨ ਉਹ ਸੁਧਾਰ ਕਰਨ ਦੀ ਬਜਾਏ ਇਹਨਾਂ ਨੇ ਜਿਹੜੇ ਜਥੇਦਾਰਾਂ ਨੇ ਇਹਨਾਂ ਨੂੰ ਹੁਕਮ ਕੀਤਾ ਸੀ, ਹੁਕਮਨਾਮਾ ਜਾਰੀ ਕੀਤਾ ਸੀ, ਉਹਨਾਂ ਨੂੰ ਜਦੋਂ ਬਰਖਾਸਤ ਕਰ ਦਿੱਤਾ ਤਾਂ ਇੱਕ ਬਹੁਤ ਹੀ ਨਿਘਾਰ ਵਾਲੇ ਪਾਸੇ ਅਸੀਂ ਜਾਣਾ ਸ਼ੁਰੂ ਕਰ ਦਿੱਤਾ।
ਹੂੰ ਜੀ ਜੀ।
ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜੋ ਪੰਥ ਦੇ ਅੰਦਰ ਮੈਂ ਵੇਖਿਆ ਕਿ ਬੇੜਾ ਡੁੱਬ ਰਿਹਾ ਹੈ, ਤਾਂ ਉਸ ਡੁੱਬਦੇ ਬੇੜੇ ਦੇ ਵਿੱਚ ਅਸੀਂ ਕੀ ਕਰਨਾ ਹੈ, ਕਿਉਂ ਅਸੀਂ ਉਸ ਬੇੜੇ ਦੇ ਭਾਗੀਦਾਰ ਬਣੀਏ ਕਿ ਜਿਹੜਾ ਜਾਣ ਬੁੱਝ ਕੇ ਮਲਾਹ ਆਪਣੇ ਬੇੜੇ ਨੂੰ ਆਪੇ ਡੋਬੀ ਜਾ ਰਿਹਾ?
ਜੀ ਜੀ ਹੂੰ ਹੂੰ
ਤਾਂ ਇਸ ਕਰਕੇ ਉਸ ਤੋਂ ਅਸੀਂ ਆਪਣੇ ਆਪ ਨੂੰ ਅਲੱਗ ਕੀਤਾ।
ਭਾਈ ਕੁਲਦੀਪ ਸਿੰਘ ਗੜਗੱਜ ਜੋ ਹੁਣ ਮੌਜੂਦਾ ਜਥੇਦਾਰ ਨੇ, ਤੁਸੀਂ ਮੰਨਦੇ ਹੋ, ਪ੍ਰਵਾਨ ਕਰਦੇ ਹੋ ਉਹਨਾਂ ਨੂੰ?
ਸਾਡੇ ਪ੍ਰਵਾਨ ਕਰਨ ਨਾਲ ਕੀ ਫਰਕ ਪਏਗਾ?
ਜੀ।
ਗੱਲ ਇਹ ਆ ਕਿ ਕੌਮ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਜਾ ਚੁੱਕੀ ਏ ਕਿ ਇਹਨਾਂ ਨੇ ਸਿਰਫ ਆਪਣੇ ਮੁਫਾਦ ਦੇ ਲਈ ਜਥੇਦਾਰ ਲਾਏ ਨੇ ਔਰ ਆਪਣੇ ਮਫਾਦ ਲਈ ਇਹ ਜਥੇਦਾਰ ਨਿਯੁਕਤ ਕੀਤੇ ਨੇ।
ਜੀ ਹੂੰ ਜੀ।
ਸੋ ਉਹਨਾਂ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਹੀ ਨੇ। ਸੋ ਮੈਂ ਇੱਥੇ ਕਹਿ ਵੀ ਦਿਆਂਗਾ ਕਿ ਮੈਂ ਜਥੇਦਾਰ ਨੂੰ ਮੰਨਦਾ ਤੇ ਮੇਰੇ ਮੰਨਣ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਉਹ ਮਾਨਤਾ ਨਹੀਂ ਮਿਲ ਜਾਣੀ, ਕਿਉਂਕਿ ਉਹ ਮਾਨਤਾ ਜਿਹੜੀ ਹੈ ਕੌਮ ਦੀ ਮਾਨਸਿਕਤਾ ਦੇ ਵਿੱਚ ਜੁੜੀ ਹੋਈ ਹੈ।
ਹੂੰ ਜੀ। ਜੀ।
ਔਰ ਇਹਨਾਂ ਨੇ ਤਾਂ ਅੱਜ ਦੂਸਰੇ ਜਥੇਦਾਰ ਨੂੰ ਵੀ ਤਾਜਪੋਸ਼ੀ ਕਰਾਤੀ ਚੁੱਪ ਚਪੀਤੇ, ਸਿੰਘ ਧਨੌਲਾ ਨੂੰ।
ਅੱਛਾ, ਜੀ।
ਸੋ ਇਹ ਆਪਣੇ ਆਪ ਦੇ ਵਿੱਚ ਦੁਖਦਾਈ ਪਹਿਲੂ ਏ ਔਰ ਮੈਨੂੰ ਇਹ ਯਕੀਨ ਹੈ ਪਰਮਾਤਮਾ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਮੀਰੀ ਪੀਰੀ ਦੇ ਤਖਤ ਤੇ ਕਿ ਇਹਨਾਂ ਨੂੰ ਫਿਰ ਸਿਰ ਝੁਕਾ ਕੇ ਅੱਜ ਨਹੀਂ ਕੱਲ ਨਹੀਂ ਪਰਸੋਂ ਇਹਨਾਂ ਨੂੰ ਉੱਥੇ ਪਹੁੰਚਣਾ ਹੀ ਪਵੇਗਾ।
ਹੂੰ ਜੀ ਹੂੰ ਹੂੰ ਜੀ। ਤੁਸੀਂ ਜਥੇਦਾਰ ਧਨੌਲਾ ਦਾ ਜ਼ਿਕਰ ਕੀਤਾ, ਜਦੋਂ ਉਹਨਾਂ ਦਾ ਨਾਮ ਚਰਚਾ ਦੇ ਵਿੱਚ ਆਇਆ ਸੀ ਤਾਂ ਉਹਨਾਂ ਬਾਰੇ, ਉਹਨਾਂ ਦੀ ਸ਼ਖਸੀਅਤ ਬਾਰੇ ਵੀ ਕਾਫੀ ਕੁਝ ਟਰੋਲ ਹੋਇਆ ਸੀ, ਕਾਫੀ ਕੁਝ ਬੋਲਿਆ ਗਿਆ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਮੈਂ ਵਿਅਕਤੀਗਤ ਕੋਈ ਵੀ ਗੱਲ ਨਹੀਂ ਕਹਿਣੀ ਚਾਹੁੰਦਾ।
ਜੀ।
ਵਿਅਕਤੀਗਤ ਹਰ ਬੰਦੇ ਦੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਉਹ ਸਮਾਜ ਦੇ ਵਿੱਚ ਨਜ਼ਰ ਆਉਂਦੀਆਂ ਨੇ, ਕਿਉਂਕਿ ਉਹਨਾਂ ਦਾ ਵੀ ਇੱਕ ਰਾਜਨੀਤਿਕ ਜੀਵਨ ਹੈ।
ਜੀ।
ਉਹ ਆਪਣੇ ਜੀਵਨ ਦੇ ਵਿੱਚ ਹਰ ਬੰਦੇ ਕੋਲ ਭੁੱਲ ਹੋ ਜਾਂਦੀ ਹੈ, ਉਹ ਇੱਕ ਅਲੱਗ ਪਹਿਲੂ ਹੈ।
ਜੀ। ਜੀ।
ਗੱਲ ਇਹ ਆ ਕਿ ਤਖਤ ਦੇ ਜਥੇਦਾਰ ਦੀ ਜਿਹੜੀ ਡਿਗਨਿਟੀ ਹੁੰਦੀ ਹੈ ਉਹ ਕਿਸ ਪੱਧਰ ਦੀ ਹੋਣੀ ਚਾਹੀਦੀ ਹੈ ਔਰ ਕੀ ਉਸ ਨੂੰ ਕੌਮ ਪ੍ਰਵਾਨ ਕਰਦੀ ਹੈ?
ਜੀ ਹੂੰ ਜੀ।
ਇਹ ਕੌਮ ਪ੍ਰਵਾਨ ਕਰਦੀ ਹੈ ਤਾਂ ਫਿਰ ਤੁਸੀਂ ਜਿਹੜੀ ਇੱਕ ਮਰਜ਼ਾਦਾ ਹੈ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਲਗਾਉਣ ਦੀ ਔਰ ਉਹਨਾਂ ਨੂੰ ਹਟਾਉਣ ਦੀ, ਉਹ ਜਦੋਂ ਆਪਾਂ ਪੂਰੀ ਨਹੀਂ ਕਰ ਰਹੇ, ਚੁੱਪ ਚਪੀਤੇ ਫੈਸਲੇ ਲੈ ਰਹੇ ਹਾਂ, ਚੁੱਪ ਚਪੀਤੇ ਉਹਨਾਂ ਫੈਸਲਿਆਂ ਨੂੰ ਲਾਗੂ ਕਰ ਰਹੇ ਹਾਂ, ਇਹ ਸਭ ਤੋਂ ਵੱਡਾ ਸਵਾਲ ਹੈ।
ਜੀ ਹੂੰ ਜੀ। ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ ਬਰਖਾਸਤ ਕੀਤਾ ਗਿਆ, ਉਸ ਤੋਂ ਇੱਕ ਸੁਨੇਹਾ ਆਲ ਵਰਲਡ ਦੇ ਵਿੱਚ ਇੱਕ ਇਹ ਵੀ ਗਿਆ ਕਿ ਅਕਾਲ ਤਖਤ ਸਾਹਿਬ ਸਾਡੇ ਬਹੁਤ ਸੁਪਰੀਮੋ ਆ, ਸਾਡੇ ਲਈ ਮਾਣਯੋਗ ਆ, ਅਕਾਲ ਤਖਤ ਸਾਹਿਬ ਤੋਂ ਉੱਪਰ ਸਾਡੇ ਲਈ ਕੁਝ ਵੀ ਨਹੀਂ ਇੱਕ ਸਿੱਖ ਸੰਗਤ ਲਈ, ਸਿੱਖ ਕੌਮ ਲਈ। ਪਰ ਜਿਸ ਤਰੀਕੇ ਨਾਲ ਸਿਆਸੀ ਲੋਕ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਜਾਂ ਉਹਦੇ ਮਰਿਆਦਾ ਨਾਲ ਖੇਡ ਜਾਂਦੇ ਨੇ, ਤਾਂ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਹੁੰਦਾ ਵੀ ਭਵਿੱਖ 'ਚ ਵੀ ਕੋਈ ਵੀ ਖੇਡ ਸਕਦਾ ਜਿਹਦੇ ਹੱਥ 'ਚ ਸੱਤਾ ਦੀ ਪਾਵਰ ਹੋਵੇਗੀ।
ਦੇਖੋ ਸਿੱਧੂ ਸਾਹਿਬ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣੀ ਚਾਹਣਾ ਦੁਨਿਆਵੀ ਤੌਰ ਤੇ।
ਜੀ।
ਤੇ ਬੀਤੇ ਦਿਨੀ ਇੱਕ ਹਾਈ ਕੋਰਟ ਦੇ ਜੱਜ, ਜਿਹੜੇ ਦਿੱਲੀ ਹਾਈ ਕੋਰਟ ਦੇ ਜੱਜ, ਉਹਨਾਂ ਦੇ ਘਰ ਤੋਂ ਕੁਝ ਪੈਸੇ ਜਿਹੜੇ ਆ ਨਜ਼ਰ ਆਏ ਔਰ ਫਾਇਰ ਬ੍ਰਿਗੇਡ ਮੌਕੇ ਤੇ ਆਇਆ ਤੇ ਉਹ ਸੜ ਗਏ ਔਰ ਉਸ ਨੂੰ ਲੈ ਕੇ ਇੱਕ ਵਾਦ ਵਿਵਾਦ ਬੜਾ ਵੱਡਾ ਉੱਠਿਆ।
ਜੀ, ਜੀ। ਜੀ।
ਔਰ ਉਹ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ, ਔਰ ਉਸ ਦੇ ਵਿੱਚ ਉਹਨੂੰ ਇੱਕ ਐਂਕਰ ਬੀਬੀ ਸਵਾਲ ਕਰਦੀ ਹੈ ਕਿ ਹੁਣ ਜਦੋਂ ਜੱਜ ਦੇ ਉੱਪਰ ਏਡੇ ਵੱਡੇ ਦੋਸ਼ ਲੱਗ ਗਏ ਆ ਕਿ ਉਹਨੂੰ ਤੁਸੀਂ ਹਟਾ ਦਿਓਗੇ?
ਜੀ, ਜੀ ਜੀ।
ਉਹਨੇ ਕਿਹਾ ਜੀ ਅਸੀਂ ਕੌਣ ਹੁੰਨੇ ਆ ਉਹਨੂੰ ਹਟਾਉਣ ਵਾਲੇ?
ਜੀ।
ਉਹਦਾ ਇੱਕ ਪ੍ਰੋਸੈਸ ਏ, ਉਹ ਬਕਾਇਦਾ ਇੱਕ ਮਹਾਦੋਸ਼ ਉਸ ਦੇ ਉੱਪਰ ਲੱਗਦਾ ਹੈ ਔਰ ਪਾਰਲੀਮੈਂਟ ਦੇ ਵਿੱਚ ਜਾਂਦਾ ਹੈ, ਰਾਜ ਸਭਾ 'ਚ ਜਾਂਦਾ, ਫਿਰ ਰਾਸ਼ਟਰਪਤੀ ਤੱਕ ਜਾਂਦਾ ਹੈ, ਫਿਰ ਜਾ ਕੇ ਉਹਦੀ ਰਿਮੂਵਲ ਹੁੰਦੀ ਏ।
ਜੀ। ਹੂੰ ਜੀ। ਜੀ।
ਤਾਂ ਤੁਸੀਂ ਇਹ ਦੇਖੋ ਕਿ ਇੱਥੇ ਜਥੇਦਾਰ ਸਾਹਿਬ ਨੇ ਜਿਹੜੇ ਸਾਡੇ, ਉਹਨਾਂ ਨੂੰ ਜਿਸ ਤਰੀਕੇ ਨਾਲ ਲਾਹਿਆ ਗਿਆ ਹੈ, ਜਿੰਨਾ ਜਲੀਲ ਕੀਤਾ ਗਿਆ, ਉਹਨਾਂ ਦਾ ਗੁਨਾਹ ਕੀ ਸੀ?
ਹੂੰ ਹੂੰ ਜੀ।
ਗੁਨਾਹ ਉਹਨਾਂ ਦਾ ਇਹੋ ਸੀ ਕਿ ਉਹਨਾਂ ਨੇ ਅਕਾਲੀ ਲੀਡਰਸ਼ਿਪ ਨੂੰ ਜਿਹੜਾ ਧਾਰਮਿਕ ਸਜ਼ਾ ਲਾਈ, ਰਾਜਨੀਤਿਕ ਤੌਰ ਤੇ ਕਿਹਾ ਕਿ ਤੁਸੀਂ ਐਸ ਰਸਤੇ ਤੇ ਚੱਲ ਕੇ ਆਪਣਾ ਸੁਧਾਰ ਕਰੋ, ਤਾਂ ਉਸ ਉਹ ਗੱਲ ਮੰਨਣ ਦੀ ਬਜਾਏ ਉਹਨਾਂ ਨੂੰ ਹੀ ਉਹਨਾਂ ਦੇ ਅਹੁਦਿਆਂ ਤੋਂ ਫਾਰਗ ਕਰ ਦਿੱਤਾ ਗਿਆ ਔਰ ਉਹਨਾਂ ਦੇ ਉੱਤੇ ਗੰਭੀਰ ਦੋਸ਼ ਲਾ ਦਿੱਤੇ ਗਏ, ਤੇ ਜਿਹੜੇ ਕਿ ਦੋਸ਼ ਅੱਜ ਤੱਕ ਵੀ ਜਿਹੜੇ ਸਾਬਤ ਨਹੀਂ ਹੋ ਸਕੇ।
ਹੂੰ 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 ਹੂੰ
ਤਾਂ ਇਹ ਆਪਣੇ ਆਪ ਦੇ ਵਿੱਚ ਸਭ ਤੋਂ ਵੱਡਾ ਸਵਾਲ ਹੈ ਕਿ ਅਸੀਂ ਗਲਤੀ ਦੇ ਉੱਪਰ ਇੱਕ ਹੋਰ ਗਲਤੀ ਕਰ ਲਈ, ਔਰ ਪਹਿਲੀਆਂ ਗਲਤੀਆਂ ਤਾਂ ਅਜੇ ਮਾਫ ਹੋਈਆਂ ਨਹੀਂ, ਤੇ ਜਿਹੜੀਆਂ ਹੋਣ ਵਾਲੀਆਂ ਗਲਤੀਆਂ ਨੇ ਉਹਨਾਂ ਦਾ ਪਤਾ ਨਹੀਂ ਕਦੋਂ ਨਿਤਾਰਾ ਹੋਏਗਾ।
ਹੂੰ ਜੀ ਜੀ। ਪੀਰ ਮੁਹੰਮਦ ਜੀ, ਹੁਣ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਰੈਲੀਆਂ ਕਰ ਰਹੇ ਨੇ। ਪਿਛਲੇ ਦਿਨ ਖੰਨੇ 'ਚ ਇੱਕ ਰੈਲੀ ਹੋਈ, ਅੱਜ ਮਾਨਸਾ ਦੇ ਵਿੱਚ ਹੋ ਰਹੀ ਆ। ਮਨਪ੍ਰੀਤ ਸਿੰਘ ਇਆਲੀ ਤੇ ਹੋਰ ਸਾਰੇ ਰਲ ਕੇ ਅਕਾਲੀ ਆਗੂ, ਕੀ ਸੰਭਾਵਨਾ ਲੱਗਦੀਆਂ ਨੇ, ਅਕਾਲੀ ਦਲ ਮੁੜ ਸੁਰਜੀਤ ਹੋਵੇਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬੜੇ ਹੀ ਉਤਰਾਅ ਚੜ੍ਹਾਅ ਆਉਂਦੇ ਰਹੇ ਨੇ ਸਮੇਂ-ਸਮੇਂ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੌਮ ਦਾ ਇੱਕ ਗੂੜਾ ਪਿਆਰ ਹੈ, ਕਿਉਂਕਿ ਜਿਹੜਾ ਕੌਮ ਦੇ ਅੰਦਰ ਇੱਕ ਰਾਜਨੀਤਿਕ ਚੇਤਨਤਾ ਹੁੰਦੀ ਏ, ਇੱਕ ਧਾਰਮਿਕ ਚੇਤਨਤਾ ਹੁੰਦੀ ਏ, ਉਹ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਪੰਜਾਬ ਦੇ ਦੇਸ਼ ਦੁਨੀਆ ਅੰਦਰ ਵਸਦੇ ਸਿੱਖ ਕੌਮ ਦੇ ਨੁਮਾਇੰਦਿਆਂ ਨੂੰ ਹਮੇਸ਼ਾ ਉਸ ਚੀਜ਼ ਦਾ ਫਾਇਦਾ ਮਿਲਦਾ ਰਿਹਾ।
ਜੀ ਜੀ ਜੀ। ਜੀ। ਹੂੰ ਜੀ। ਹੂੰ ਹੂੰ ਜੀ।
ਲੇਕਿਨ ਇੱਥੇ ਸਵਾਲ ਇਹ ਉੱਠਦਾ ਏ ਕਿ ਅੱਜ ਜਦੋਂ ਅਸੀਂ ਇਸ ਤਰ੍ਹਾਂ ਰੈਲੀਆਂ ਕਰ ਰਹੇ ਹਾਂ, ਚਾਹੇ ਉਹ ਜਿਹੜੀ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਚਾਹੇ ਇੱਧਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਧੜਾ ਇਹ ਕਰ ਰਿਹਾ, ਤਾਂ ਇਸ ਦੇ ਦਰਮਿਆਨ ਅਸੀਂ ਕੀ ਜਿਹੜੇ ਕਰੰਟ ਇਸ਼ੂ ਨੇ ਉਹਨਾਂ ਦੇ ਉੱਤੇ ਕੋਈ ਗੱਲ ਕਰ ਰਹੇ ਹਾਂ?
ਜੀ। ਹੂੰ ਜੀ।
ਕਿਉਂਕਿ ਸਾਨੂੰ ਤਾਂ ਹੁਣ ਇੱਕ ਦੂਜੇ ਨੂੰ ਸਪਸ਼ਟੀਕਰਨ ਹੀ ਦੇਣੇ ਪੈ ਰਹੇ ਨੇ, ਇੱਕ ਦੂਸਰੇ ਨੂੰ ਇਹ ਦੱਸਣਾ ਪੈ ਰਿਹਾ ਕਿ ਅਸੀਂ ਸਹੀ ਹਾਂ, ਦੂਸਰਾ ਗਲਤ ਹੈ।
ਜੀ। ਹੂੰ ਜੀ।
ਤਾਂ ਇਹ ਜਿਹੜੀ ਦੂਸ਼ਣਬਾਜ਼ੀ ਦੀ ਇੱਕ ਸਿਆਸਤ ਚੱਲ ਰਹੀ ਹੈ ਪੰਜਾਬ ਦੀ ਧਰਤੀ ਦੇ ਉੱਤੇ, ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਸਾਨੂੰ ਹੋਰ ਨੀਵੇਂ ਪਾਸੇ ਲਿਜਾ ਰਹੀ ਹੈ।
ਹੂੰ ਹੂੰ
ਪੰਜ ਮੈਂਬਰੀ ਕਮੇਟੀ ਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ ਕਿ ਉਹਨਾਂ ਨੇ ਭਰਤੀ ਕਰਾਉਣੀ ਹੈ, ਉਹ ਜ਼ਿੰਮੇਵਾਰੀ ਉਹ ਤਨਦੇਹੀ ਨਾਲ ਉਹ ਨਿਭਾ ਵੀ ਰਹੇ ਤੇ ਨਿਭਾਉਣੀ ਚਾਹੀਦੀ ਵੀ ਹੈ।
ਜੀ ਜੀ। ਜੀ।
ਉਸ ਦੇ ਵਿੱਚੋਂ ਆਸ ਕੀਤੀ ਜਾ ਸਕਦੀ ਕਿ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਨਰੋਈ ਲੀਡਰਸ਼ਿਪ ਨਿਕਲ ਆਵੇਗੀ, ਜੇਕਰ ਸਹੀ ਤਰੀਕੇ ਦੇ ਨਾਲ ਇਹ ਭਰਤੀ ਸੰਪੂਰਨ ਹੋ ਗਈ ਤਾਂ।
ਜੀ। ਮੇਰੇ ਸਾਹਮਣੇ ਮੈਂ ਦੇਖ ਰਿਹਾ ਦੋ ਮੀਡੀਆ ਰਿਪੋਰਟਸ ਆ ਰਹੀਆਂ ਨੇ, ਜਿਹਦੇ ਵਿੱਚੋਂ ਪਰਮਜੀਤ ਸਿੰਘ ਸਰਨਾ ਦਾ ਇੱਕ ਬਿਆਨ ਆ ਰਿਹਾ ਕਿ ਸੁਖਬੀਰ ਬਾਦਲ ਦੇ ਬਰਾਬਰ ਦਾ ਕੋਈ ਨਹੀਂ ਹੈ ਜਿਹੜਾ ਪ੍ਰਧਾਨਗੀ ਲੈ ਸਕੇ, ਸੁਖਬੀਰ ਬਾਦਲ ਹੀ ਪ੍ਰਧਾਨਗੀ ਲਵੇਗਾ। ਤੁਸੀਂ ਮੰਨਦੇ ਹੋ ਇਸ ਨੂੰ, ਸਹਿਮਤ ਹੋ?
ਇਹ ਦੇਖੋ, ਇਹ ਸਰਦਾਰ ਸਰਨਾ ਹੀ ਇਹਨਾਂ ਦੱਸ ਸਕਦੇ ਕਿ ਉਹਨਾਂ ਨੂੰ ਅੱਜ ਉਹਨਾਂ ਨੂੰ ਇੰਨੇ ਸੁਖਬੀਰ ਸਿੰਘ ਬਾਦਲ ਕਿੰਨੇ ਚੰਗੇ ਲੱਗਣ ਲੱਗ ਪਏ। ਇੱਕ ਸਮਾਂ ਸੀ ਜਦੋਂ ਉਹ ਇਹਨਾਂ ਦੇ ਖਿਲਾਫ ਮਤੇ ਪਾਸ ਕਰਦੇ ਸੀ ਕਿ ਬਾਦਲ ਪਰਿਵਾਰ ਪੰਥਕ ਪਲੇਟਫਾਰਮ ਦੇ ਵਿੱਚ ਨਜ਼ਰ ਨਹੀਂ ਆਉਣਾ ਚਾਹੀਦਾ।
ਹੂੰ ਹੂੰ ਹੂੰ
ਸੋ ਸਮੇਂ-ਸਮੇਂ ਰਾਜਨੀਤਿਕ ਬੰਦਿਆਂ ਦੇ ਰਾਜਨੀਤਿਕ ਬਿਆਨ ਹੁੰਦੇ ਹੀ ਨੇ, ਉਹਨਾਂ ਨੇ ਵੀ ਬਿਆਨ ਦਿੱਤਾ, ਮੈਂ ਉਹਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਜੀ ਤੇ ਦੂਸਰਾ ਬਿਆਨ ਇਹ ਆ ਕਿ ਵਿਸਾਖੀ ਤੋਂ ਪਹਿਲਾਂ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਜੇਗਾ, ਇਹ ਦਲਜੀਤ ਸਿੰਘ ਚੀਮਾ ਨੇ ਪੀਸੀ ਦੌਰਾਨ ਕਿਹਾਗਾ। ਹੁਣ ਨਵਾਂ ਪ੍ਰਧਾਨ ਤੁਹਾਨੂੰ ਵੀ ਤਾਂ ਕਨਸੂਆਂ ਹੋਣਗੀਆਂ, ਕੌਣ ਹੋ ਸਕਦਾ ਹੈ?
ਉਹ ਸਾਰੀ ਦੁਨੀਆ ਨੂੰ ਹੀ ਪਤਾ ਕਿ ਉਹ ਬਾਦਲ ਪਰਿਵਾਰ ਦੇ ਵਿੱਚੋਂ ਹੀ ਹੋਏਗਾ, ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਹੋ ਸਕਦੇ ਆ, ਪਰਿਵਾਰ ਦਾ ਕੋਈ ਹੋਰ ਮੈਂਬਰ ਵੀ ਹੋ ਸਕਦਾ।
ਜੀ ਫਿਰ ਜੀ ਜੀ ਹੂੰ
ਪਰ ਗੱਲ ਤਾਂ ਇਹ ਆ ਕਿ ਨਜ਼ਰੀਆ ਜਿਹੜਾ ਹੈ ਕੌਮ ਦੇ ਅੰਦਰ, ਉਸ ਪ੍ਰਤੀ ਸਾਡਾ ਅਸੀਂ ਕਿੰਨਾ ਕੁ ਅੱਗੇ ਵੱਧ ਸਕੇ ਆ, ਕਿ ਉਹ ਲੋਕਾਂ ਦੇ ਵਿੱਚ ਉਹ ਜਿਹੜੀ ਪਰਸੈਪਸ਼ਨ ਹੈ ਉਹ ਅਸੀਂ ਬਦਲ ਸਕੇ ਆ ਕਿ ਨਹੀਂ ਬਦਲ ਸਕੇ, ਸਵਾਲ ਇਸ ਗੱਲ ਦਾ।
ਜੀ ਹੂੰ ਕੀ ਬਾਕੀ ਬਾਕੀ ਪੀਰ ਮੁਹੰਮਦ ਜੀ, ਬਾਦਲ ਪਰਿਵਾਰ ਤੋਂ ਹੋਰ ਸੁਚੱਜੇ ਢੰਗ ਨਾਲ ਅਕਾਲੀ ਦਲ ਨੂੰ ਅਗਵਾਈ ਦੇਣ ਵਾਲਾ ਕੋਈ ਹੈ ਨਹੀਂ ਬੰਦਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣ ਸਕੇ?
ਇਸੇ ਕਰਕੇ ਹੀ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੇ, ਪੰਜ ਸਿੰਘ ਸਾਹਿਬਾਨ ਨੇ ਬਣਾਈ ਸੀ, ਤੇ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਜਿਹੜਾ ਉਹ ਭਰਤੀ ਏ।
ਹੂੰ ਜੀ
ਭਰਤੀ ਦੇ ਵਿੱਚੋਂ ਜਿਹੜੀ ਲੀਡਰਸ਼ਿਪ ਉੱਭਰੇਗੀ ਉਹ ਚਾਹੇ ਕਿਸੇ ਨੂੰ ਵੀ ਬਣਾ ਦੇਵੇ ਪ੍ਰਧਾਨ, ਚਾਹੇ ਬਾਦਲ ਪਰਿਵਾਰ ਚੋਂ ਬਣਾ ਦੇ, ਚਾਹੇ ਤਲਵੰਡੀ ਪਰਿਵਾਰ ਚੋਂ ਬਣਾ ਦੇ, ਚਾਹੇ ਟੌਹੜਾ ਪਰਿਵਾਰ ਚੋਂ ਬਣਾ ਦੇ, ਚਾਹੇ ਉਹ ਕਿਸੇ ਆਮ ਜਿਹੜਾ ਵੀ ਕੋਈ ਆਮ ਵਰਕਰ ਏ ਉਹਦੇ ਵਿੱਚੋਂ ਕਿਸੇ ਨੂੰ ਬਣਾ ਦੇਵੇ।
ਹੂੰ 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 ਜੀ
ਇਹ ਤਾਂ ਉਸ ਪਾਸੇ ਵੱਲ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅਸਲ ਅਕੀਦਾ ਉਸ ਪਾਸੇ ਆਉਣ ਵਾਸਤੇ ਕੁਝ ਉਪਰਾਲੇ ਕਰਨ ਦੀ ਲੋੜ ਸੀ, ਉਹ ਨਹੀਂ ਹੋ ਰਹੇ।
ਹੂੰ ਜੇਕਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ, ਅਕਾਲੀ ਦਲ ਨੂੰ ਅਗਵਾਈ ਦਿੰਦੇ ਨੇ, ਤਾਂ ਪੀਰ ਮੁਹੰਮਦ ਵਾਪਸ ਆਉਣਗੇ ਜਾਂ ਨਹੀਂ?
ਦੇਖੋ, ਇਹ ਜਿਹੜਾ ਸਵਾਲ ਆਪਣੇ ਆਪ ਦੇ ਵਿੱਚ ਉਹਦਾ ਮੈਂ ਜਵਾਬ ਬਹੁਤ ਕਲੀਅਰ ਦੇ ਚੁੱਕਾ ਆਪਣਾ ਅਸਤੀਫਾ ਦੇ ਕੇ ਕਿ ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇਸ ਵੇਲੇ ਅਕਾਲੀ ਦਲ ਚੱਲ ਰਿਹਾ, ਚਾਹੇ ਉਹ ਪ੍ਰਧਾਨ ਹੈ ਚਾਹੇ ਨਹੀਂ ਹੈਗੇ, ਉਹ ਬਹੁਤ ਹੀ ਇੱਕ ਰੋਂਗ ਦਿਸ਼ਾ ਵੱਲ ਜਾ ਰਿਹਾ।
ਜੀ ਜੀ ਹੂੰ
ਉਸ ਦੇ ਨਾਲ ਕੋਈ ਵੀ ਨਾ ਤਾਂ ਪਾਰਟੀ ਨੂੰ ਫਾਇਦਾ ਮਿਲ ਰਿਹਾ, ਨਾ ਉਹਨਾਂ ਨੂੰ ਮਿਲ ਰਿਹਾ।
ਹੂੰ ਹੂੰ
ਉਹਨਾਂ ਦੀ ਸ਼ਖਸੀਅਤ ਹੋਰ ਦਾਗਦਾਰ ਹੁੰਦੀ ਜਾ ਰਹੀ ਹੈ ਦਿਨੋਂ ਦਿਨ, ਔਰ ਉਹਦੇ ਉੱਤੇ ਕੁਐਸਚਨ ਮਾਰਕ ਲੱਗ ਰਹੇ ਆ ਕਿ ਇਹ ਜਿਹੜੇ ਨੇ ਇਹ ਗੁਰੂ ਤੋਂ ਬੇਮੁਖ ਹੋ ਗਏ ਨੇ, ਇਹ ਗੁਰੂ ਨੂੰ ਮੰਨਣਾ ਨਹੀਂ ਚਾਹੁੰਦੇ, ਗੁਰੂ ਦੇ ਹੁਕਮ ਨੂੰ ਨਹੀਂ ਮੰਨਣਾ ਚਾਹੁੰਦੇ।
ਹੂੰ ਹੂੰ ਹੂੰ
ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜੇ ਆਪਾਂ ਇਹੋ ਹੀ ਵਾਰ-ਵਾਰ ਫੈਸਲੇ ਕਰਨੇ ਆ ਤਾਂ ਫੇਰ ਤਾਂ ਉਹ ਕੋਈ ਮਤਲਬ ਹੀ ਨਹੀਂ ਹੈਗਾ।
ਹੂੰ ਹੂੰ ਜੀ
ਮਤਲਬ ਇਸ ਗੱਲ ਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਹੈ ਔਰ ਇਹ ਇਕੱਲੀ ਰਾਜਨੀਤਿਕ ਪਾਰਟੀ ਨਹੀਂ, ਇਹਦੇ ਨਾਲ ਸਿੱਖਾਂ ਦੀ ਜਿਹੜੀ ਇਹ ਮਾਨਸਿਕਤਾ ਜਿਹੜੀ ਹੈ ਧਾਰਮਿਕ ਤੌਰ ਦੇ ਉੱਤੇ ਜੁੜੀ ਹੋਈ ਹੈ।
ਜੀ ਹੂੰ ਹੂੰ ਹੂੰ
ਸੋ ਇਸ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਨਿਰਸਵਾਰਥ ਸਾਨੂੰ ਕੰਮ ਕਰਨ ਦੀ ਲੋੜ ਹੈ ਔਰ ਉਸ ਦੇ ਲਈ ਸਾਰਿਆਂ ਨੂੰ ਪਹਿਰੇਦਾਰ ਬਣਨਾ ਪਵੇ।
ਜੀ ਜੀ ਕਰਨੈਲ ਸਿੰਘ ਪੀਰ ਮੁਹੰਮਦ ਜੀ, ਬਹੁਤ ਬਹੁਤ ਸ਼ੁਕਰੀਆ ਅਹਿਮ ਸਵਾਲਾਂ ਤੇ ਸਾਡੇ ਨਾਲ ਜੁੜਨ ਲਈ, ਧੰਨਵਾਦ ਜੀ।
ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਅ, ਸਾਡੇ ਨਾਲ ਜੁੜੇ ਹੋਏ ਸਨ ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ। ਅ, ਬੀਤੇ ਦਿਨੀ ਅਸਤੀਫਾ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਇਹਨਾਂ ਦੇ ਕੁਝ ਸਾਥੀਆਂ ਨੇ ਵੀ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਅਸਤੀਫਿਆਂ ਦਾ ਦੌਰ ਸ਼ੁਰੂ ਹੋਇਆ। ਆਪਣੇ ਸਵਾਲਾਂ ਦੇ ਜ਼ਰੀਏ, ਜਵਾਬਾਂ ਦੇ ਜ਼ਰੀਏ ਉਹਨਾਂ ਨੇ ਕਲੀਅਰ ਕਰਤਾ ਕਿ ਜੇਕਰ ਸੁਖਬੀਰ ਬਾਦਲ ਪ੍ਰਧਾਨ ਬਣਨਗੇ ਤਾਂ ਉਹ ਦੁਬਾਰੇ ਅਕਾਲੀ ਦਲ ਦੇ ਵਿੱਚ ਨਹੀਂ ਆਉਣਗੇ। ਤਾਂ ਇਹ ਵੀ ਕਿਤੇ ਨਾ ਕਿਤੇ ਇੱਕ ਪਰਸੈਪਸ਼ਨ ਵੱਲ ਉਹਨਾਂ ਨੇ ਇਸ਼ਾਰਾ ਕੀਤਾ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ, ਇਹ ਪਰਸੈਪਸ਼ਨ ਫਿੱਟ ਕਰ ਦਿੱਤੀ ਗਈ ਆ ਕਿ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਤੋਂ ਬਿਨਾਂ ਕਿਸੇ ਨੂੰ ਵੀ ਜਿਹੜਾ ਅ, ਪ੍ਰਧਾਨ ਦੇ ਤੌਰ ਤੇ ਨਹੀਂ ਦੇਖਿਆ ਜਾ ਰਿਹਾ। ਤਾਂ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਵੇਗਾ? ਖਾਸ ਕਰਕੇ ਜਿਹੜੀਆਂ ਪੰਜਾਬ ਦੇ ਵਿੱਚ ਰੈਲੀਆਂ ਹੋ ਰਹੀਆਂ ਨੇ, ਉਹਨਾਂ ਰੈਲੀਆਂ ਦੇ ਨਾਲ ਅਕਾਲੀ ਦਲ ਆਪਣਾ ਦੁਬਾਰੇ ਆਧਾਰ ਸਥਾਪਿਤ ਕਰ ਚੱਕ- ਸਕੇਗਾ ਲੋਕਾਂ ਦੇ ਵਿੱਚ? ਜੋ ਅਕਾਲੀ ਦਲ ਦੋ ਹਜ਼ਾਰ ਸੱਤ ਦੇ ਵਿੱਚ ਸੀ, ਜੋ ਅਕਾਲੀ ਦਲ ਦੋ ਹਜ਼ਾਰ ਬਾਰਾਂ ਦੇ ਵਿੱਚ ਸੀ, ਜੋ ਸਤਾਰਾਂ ਦੇ ਵਿੱਚ ਸੀ, ਕੀ ਉਹ ਅਕਾਲੀ ਦਲ ਦੁਬਾਰੇ ਅ, ਮੁੜ ਸੁਰਜੀਤ ਹੋ ਸਕੇਗਾ? ਇਹ ਸਵਾਲ ਹਾਲੇ ਖਲਾ ਦੇ ਵਿੱਚ ਹੈ। ਫਿਲਹਾਲ ਅ, ਸ਼੍ਰੋਮਣੀ ਅਕਾਲੀ ਦਲ ਆਪਣੀ ਮੁੜ ਸੁਰਜੀਤੀ ਲਈ ਅ, ਪੂਰੀ ਜਦੋਜਹਿਦ ਕਰ ਰਿਹਾ। ਅ, ਤੁਹਾਡਾ ਇਸ ਬਾਰੇ ਕੀ ਪ੍ਰਤੀਕਰਮ ਹੈ, ਜੋ ਇਹ ਅਸਤੀਫੇ ਦਿੱਤੇ ਜਾ ਰਹੇ ਨੇ ਟਕਸਾਲੀ ਅਕਾਲੀਆਂ ਵੱਲੋਂ, ਜੋ ਇੱਕ ਵਿਰੋਧ ਕੀਤਾ ਜਾ ਰਿਹਾ, ਜਿਸ ਤਰੀਕੇ ਦਾ ਅ, ਸਾਹਮਣੇ ਇੱਕ ਸਿਨੈਰੀਓ ਨਜ਼ਰ ਆ ਰਿਹਾ ਅਕਾਲੀ ਦਲ ਦਾ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।